यम्मी। क्या खा रहे हो? केक खा रहे हो? कौन लेके आया है? कौन लेकर आया है? अम्मा। ਠੀਕ ਹੈ, ਯਮੀ ਯਮੀ। ਇਹ ਦੇਖੋ ਜੀ, ਅੱਜ ਅਸੀਂ ਬਣਾ ਰਹੇ ਹਾਂ ਮੋਮੋਸ। ਮੋਮੋਸ ਦਾ ਸਟੀਮਰਸ ਤੁਸੀਂ ਚੈੱਕ ਕਰ ਰਹੇ ਹੋਵੋਗੇ, ਨਾਰਮਲ ਅਸੀਂ ਟੈਂਪਰੇਚਰ ਤੇ ਰੱਖਿਆ ਹੋਇਆ ਹੈ। ਤੇ ਇਹਦੇ ਅੰਦਰ ਕੁਝ ਇਸ ਤਰ੍ਹਾਂ ਦਾ ਫਿਲਹਾਲ ਦੀ ਘੜੀ ਅਸੀਂ ਜਿਹੜੇ ਕਿ ਆਇਲ ਲਗਾ ਕੇ ਤੇ ਇਹਨੂੰ ਬਿਲਕੁਲ ਸੈੱਟ ਬਾਈ ਸੈੱਟ ਕਰਾਂਗੇ, ਜਿਹਦੇ ਨਾਲ ਮਤਲਬ ਮੋਮੋਸ ਹੈ ਉਹਦਾ ਤਾਪਮਾਨ ਪ੍ਰੋਪਰ ਬਰਾਬਰ ਰਵੇ ਤੇ ਜਿਹੜੇ ਮੋਮੋਸ ਹੈ ਆਪਸ ਦੇ ਵਿੱਚ ਚਿਪਕ ਚਿਪਕਣ ਨਾ ਕਰਨ, ਠੀਕ ਹੈ। ਸੋ ਇਹ ਦੇਖੋ ਜੀ, ਬਹੁਤ ਸਾਰੇ ਮੋਮੋਸ ਜਿਹੜੇ ਤੁਸੀਂ ਮਾਰਕੀਟ ਵਿੱਚ ਅਵੇਲੇਬਲ ਕਰੋਗੇ, ਉਹ ਮੋਮੋਸ ਮੈਕਸਿਮਮ ਤੁਹਾਨੂੰ ਬਹੁਤ ਮਹਿੰਗੇ ਮਿਲਦੇ ਨੇ, 40 ਰੁਪਏ ਦੀ ਪਲੇਟ, 60 ਰੁਪਏ ਦੀ ਪਲੇਟ, ਤੇ ਬਹੁਤ ਮਹਿੰਗੇ। ਤੇ ਜਿੰਦੇ ਤੱਕ ਮਤਲਬ ਖਾਣ ਦਾ ਥੋੜਾ ਜਿਹਾ ਸਵਾਦ ਆਉਂਦਾ ਹੈ ਤੇ ਉਹਦੇ ਨੂੰ ਚੀਜ਼ ਸਾਡੀ ਜਿਹੜੀ ਹੈ ਪ੍ਰੋਪਰ ਫਿਨਿਸ਼ ਹੋ ਜਾਂਦੀ ਹੈ। ਤੇ ਬਹੁਤ ਸਾਰੇ ਮੋਮੋਸ ਇਸ ਤਰ੍ਹਾਂ ਦੇ ਰਾਮ ਬਾਗੋਂ ਮਿਲ ਜਾਂਦੇ ਨੇ, ਤੁਸੀਂ ਅਵੇਲੇਬਲ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਦਿਖਾ ਦਵਾਂ ਹੈਂਡਸ ਦੇ ਵਿੱਚ ਪਕੜ ਕੇ। ਤੇ ਦੇਖੋ, ਇਸ ਤਰ੍ਹਾਂ ਦੇ ਮੋਮੋਸ ਬੜੇ ਆਸਾਨੀ ਨਾਲ ਮਿਲ ਜਾਂਦੇ ਨੇ ਮਾਰਕੀਟ 'ਚੋਂ। ਤੇ ਇੱਕ ਚੀਜ਼ ਬੜੀ ਹੋਰ ਵੀ ਅਸੀਂ ਲੈ ਕੇ ਆਏ ਆ, ਬਹੁਤ ਹੀ ਜ਼ਿਆਦਾ ਵਧੀਆ, ਜਿਹੜੀ ਕਿ ਬੱਚਿਆਂ ਨੂੰ ਬਹੁਤ ਹੀ ਪਸੰਦ ਆਉਂਦੀ ਹੈ। ਮੇਰੇ ਹੱਥਾਂ ਦੇ ਵਿੱਚ ਦੇਖੋ ਫਿਸਲ ਫਿਸਲ ਜਾ ਰਹੀ ਹੈ, ਫਿੰਗਰਸ। ਇਹਦੇ ਬਾਰੇ ਸਾਰੇ ਜਾਣਦੇ ਹੋਵੋਗੇ, ਕਈ ਵਾਰ ਲੋਕ ਕਹਿੰਦੇ ਮਾਲ 'ਚ ਚੱਲੋ, ਸਾਨੂੰ ਉੱਥੇ ਆਪਣਾ ਮੈਕਡੋਨਲਡ ਦੇ ਵਿੱਚ ਇਸ ਤਰ੍ਹਾਂ ਦੀ ਫਿੰਗਰਸ ਲੈ ਕੇ ਦਿਓ, ਲੈ ਕੇ ਦਿਓ। ਉੱਥੇ ਤਾਂ ਸਿੱਧੇ ਲੁੱਟ ਮਸਾਲੇ ਲੱਗੇ ਪਏ ਆ। ਤੇ ਦੇਖੋ ਕਿੰਨੀ ਸਾਰੀ ਫਿੰਗਰਸ ਇਸ ਤਰ੍ਹਾਂ ਦੀ, ਜਿਹੜੀ ਕਿ ਇਹ ਵੀ ਰਾਮਬਾਗ ਦੇ ਵਿੱਚੋਂ ਲੈ ਕੇ ਆਏ ਤੇ ਅਵੇਲੇਬਲ ਹੋ ਜਾਂਦੀ ਹੈ। ਤੇ ਤੁਸੀਂ ਚਾਹੋ ਆਪਣੇ ਘਰ ਦੇ ਵਿੱਚ ਬਹੁਤ ਸਾਰਾ ਇਸ ਤਰ੍ਹਾਂ ਦਾ ਸਟਾਕਸ ਲਿਆ ਕੇ ਰੱਖ ਸਕਦੇ ਹੋ। ਤੇ ਫਿਰ ਅਸੀਂ ਜਸਟ ਆਇਲ ਯੂਜ਼ ਕਰਾਂਗੇ। ਤੇ ਸਿੰਪਲ ਤੁਸੀਂ ਆਇਲ ਵੀ ਯੂਜ਼ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਸ ਤਰ੍ਹਾਂ ਦਾ ਦੇਸੀ ਘੀ ਵੀ ਯੂਜ਼ ਕਰ ਸਕਦੇ ਹੋ। ਤੇ ਰਾਸ਼ਨ ਦਾ ਸਟਾਕਸ ਮੈਂ ਤੁਹਾਨੂੰ ਦਿਖਾ ਦਵਾਂ। ਇਸ ਤਰ੍ਹਾਂ ਦੇ ਕੱਚ ਦੇ ਜਿਹੜੇ ਹੁੰਦੇ ਆ, ਇਹ ਬਹੁਤ ਵਧੀਆ ਰਹਿੰਦੇ ਨੇ ਜਾਲ। ਤੇ ਇਹਦੇ ਵਿੱਚ ਦੇਖੋ ਮਸਾਲਾ ਵਗੈਰਾ ਸਾਰਾ ਹੀ ਜਿਹੜਾ ਸਾਨੂੰ ਪ੍ਰਾਪਤ ਹੋ ਜਾਂਦਾ ਹੈ, ਜਿਹੜਾ ਜਿਹੜਾ ਅਸੀਂ ਲੈਣਾ ਹੋਵੇ। ਤੇ ਦੇਖੋ ਜੀ, ਕਿਸ ਤਰ੍ਹਾਂ ਮਤਲਬ ਪੂਰੇ ਪ੍ਰੋਪਰ ਤਰੀਕੇ ਨਾਲ ਮਿਲ ਜਾਂਦੇ ਨੇ। ਕਾਫੀ ਟਾਈਮ ਤੋਂ ਮੈਂ ਆਪਣਾ ਕਿਚਨ ਦਾ ਹਾਲ ਦਿਖਾਣਾ ਚਾਹੁੰਦੀ ਸੀ, ਮੇਰੇ ਕਿਚਨ ਦੇ ਵਿੱਚ ਕੀ ਕੀ ਸਮਾਨ ਰਹਿੰਦਾ ਹੈ, ਖਾਸ ਕਰਕੇ ਲੇਡੀਜ਼ ਨੂੰ ਲੈ ਕੇ। ਤੇ ਇਹ ਉਹਨਾਂ ਲਈ ਮੈਂ ਦਿਖਾ ਰਹੀ ਹਾਂ ਮਸਾਲੇ ਜਿਹੜੇ ਲਗਭਗ ਸਾਰਿਆਂ ਦੇ ਘਰ ਦੇ ਵਿੱਚ ਸਟੋਰਸ ਹੁੰਦੇ ਆ। ਤੇ ਕੁਝ ਨਾਰਮਲ ਇੱਕ ਕਰੋਕਰੀ ਸੈਟਸ ਹੈ, ਬੜੇ ਸਵੀਟ ਸਵੀਟ ਜੇ ਟੀ ਕੱਪ ਹੈ।
ਐਂਡ ਬੋਟਲ ਹੈ, ਕਾਫੀ ਬੋਟਲਸ ਐਂਡ ਜਿਹੜੀ ਸਿੰਪਲ ਤੁਸੀਂ ਕੋਲਡ ਡਰਿੰਕ ਜਾਂ ਸਕੰਜਵੀ ਕੱਪ ਵੀ ਲੈ ਸਕਦੇ ਹੋ। ਤੇ ਇੱਧਰ ਬੇਟੀ ਮੇਰੀ ਨੇ ਸ਼ੁਰੂ ਕਰ ਦਿੱਤਾ ਹੈ ਹਲਕਾ ਹਲਕਾ ਆਇਲ ਲਗਾਣਾ। ਫੋਮਿਨ ਹਜੇ ਵੀ ਆਇਲ ਨਹੀਂ ਪੂਰਾ ਰਿਮੂਵ ਹੋਇਆ। ਮੰਮਾ ਦੇ ਹੱਥ ਐਵੇਂ ਨਹੀਂ ਖਰਾਬ ਹੋਏ, ਕਰ ਕਰ ਕੰਮ, ਕਿਚਨ ਦੇ ਭਾਂਡੇ ਮਾਂਜ ਮਾਂਜ ਕੇ ਐਵੇਂ ਨਹੀਂ ਖਰਾਬ ਹੋਏ। ਇਹਨੂੰ ਬਿਲਕੁਲ ਨਹੀਂ ਬੇਟਾ, ਇਹਨੂੰ ਬਿਲਕੁਲ ਇੱਕਦਮ ਹੱਥ ਦੇ ਵਿੱਚ ਲੈ ਕੇ ਸਮੂਥੀ ਤਰ੍ਹਾਂ ਕਰੀਮ ਲਗਾ ਕੇ ਇਹਨੂੰ ਅੱਛੀ ਤਰ੍ਹਾਂ ਪੂਰਾ ਰੋਸਟ ਕਰਨਾ। ਤੇ ਆਪਣਾ ਜਿਹੜਾ ਗੈਸ ਆ ਉਹ ਬਿਲਕੁਲ ਸਿਮ ਤੇ ਰਹੇਗਾ। ਇਹਦੇ ਵਿੱਚ ਅਸੀਂ ਮੋਮੋਸ ਪਾ ਦੇਵਾਂਗੇ। ਤੇ ਵਿਦਿਆ ਤੁਸੀਂ ਦੇਖ ਰਹੇ ਹੋਵੋਗੇ, ਵਿਦਿਆ ਦਾ ਫੇਵਰਟਸ ਹੈ cake, chocolates and cream cake, ਜਿਹੜਾ ਕਿ ਵਿਦਿਆ ਬਹੁਤ ਖੁਸ਼ ਹੋ ਕੇ ਖਾਂਦੀ ਹੈ। ਤੇ ਮੇਰੇ ਕੁਝ ਨੋਨ ਸੀ ਖਾਸ, ਜਿਨ੍ਹਾਂ ਨੇ ਮੈਨੂੰ ਕੇਕ ਗਿਫਟ ਕੀਤਾ ਹੈ। ਤੇ ਬਹੁਤ ਹੀ ਸਵੀਟਸ ਕੇਕ ਹੈ ਔਰ ਬਹੁਤ ਹੀ ਸਮਾਰਟ ਕੇਕ ਹੈ, ਜਿਹੜਾ ਮੈਨੂੰ ਵਧੀਆ ਲੱਗਾ ਹੈ। So thank you so much ਜਿਨ੍ਹਾਂ ਨੇ ਮੈਨੂੰ ਕੇਕ ਦਿੱਤਾ। ਸੋ ਵਿਦਿਆ, ਕੇਕ ਬੇਟਾ और खा लो आप। ਠੀਕ ਹੈ। ਵਿਦਿਆ ਨੇ ਅੱਜ ਬਹੁਤ ਸਾਰੀ ਮਾਰ ਖਾਧੀ ਹੈ, ਬਹੁਤ ਸਾਰੀ। ਤੇ ਮਾਰ ਖਾਣ ਦਾ ਕਾਰਨ ਤੁਹਾਨੂੰ ਸਭ ਨੂੰ ਮੈਂ ਦੱਸਿਆ ਹੋਇਆ ਅੱਗੇ ਵੀ ਕਿ ਮਿੱਟੀ ਬਹੁਤ ਖਾਂਦੀ ਹੈ। ਕੋਈ ਸੁਝਾਅ ਦੇਣਾ ਜੇ ਮਿੱਟੀ ਵਿਦਿਆ ਖਾਣਾ ਬੰਦ ਹੋ ਜਾਵੇ। ਸੋ ਅਸੀਂ ਦੇਖਾਂਗੇ ਕਿਚਨ ਦੇ ਵਿੱਚ ਕੀ ਸਟੋਰਸ ਚੱਲ ਰਿਹਾ ਹੈ। ਤੇ ਕਾਫੀ ਟਾਈਮ ਤੋਂ ਮੈਂ ਕਿਚਨ ਦਾ ਵਲੌਗ ਨਹੀਂ ਪਾ ਪਾਈ, ਬਹੁਤ ਟਾਈਮ ਤੋਂ ਖਬਰਾਂ ਖੁਬਰਾਂ ਤੁਹਾਨੂੰ ਆਪਣੀਆਂ ਸੁਣਾਉਂਦੀ ਰਹਿੰਦੀ ਆ। ਤੇ ਦੇਖੋ ਮੇਰੀ ਬੇਟੀ ਫੈਰੀ, ਫੈਰੀ ਨੂੰ ਬਹੁਤ ਚੀਜ਼ਾਂ ਪਸੰਦ ਹੈ ਇਹੋ ਜਿਹੀਆਂ। ਤੇ ਇਹਨੇ ਆਪਣੇ ਪਾਪਾ ਕੋਲੋਂ, ਅਸੀਂ ਇਹਨੂੰ ਨਾ ਫਰਾਈ ਕਰਾਂਗੇ। ਇਹ ਜਿਹੜੇ ਫਿੰਗਰਸ ਹੈ ਨਾ, ਇਹਨੂੰ ਅਸੀਂ ਫਰਾਈ ਕਰਾਂਗੇ, ਇਹਨੂੰ ਅਸੀਂ ਉਬਾਇਲ ਨਹੀਂ ਕਰਾਂਗੇ, ਕਿਉਂਕਿ ਇਹ ਫਰਾਈ ਫਿੰਗਰਸ ਹੈ ਤੇ ਫਰਾਈ ਹੀ ਜਾਣਗੇ।
ਮਕੇਨਸ ਕੱਢਣਾ।
ਤੇ ਦੇਖੋ ਆਪਣਾ ਮਕੇਨਸ ਨਹੀਂ, ਹਾਂ, ਬਹੁਤ ਸਾਰੇ ਮਕੇਨਸ ਵੀ ਅਸੀਂ ਰਾਮਬਾਗ ਤੋਂ ਲਿਆਏ ਸੀ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ। ਦੇਖੋ ਮੇਰੀ ਕਲੀਨਿੰਗ ਹਾਊਸ ਬੜਾ ਵਿਚਾਰਾ ਡਰਟੀ ਹੋਇਆ ਹੋਇਆ ਹੈ, ਕਿਉਂਕਿ ਇਹਦੀ ਨਾ ਪ੍ਰੋਬਲਮ ਹਰ ਵੇਲੇ ਲੀਕੇਜ ਦੀ ਰਹਿੰਦੀ ਹੈ। ਤੁਹਾਨੂੰ ਮੈਂ ਦੱਸਦੀ ਇਹਦੀ ਪ੍ਰੋਬਲਮ ਕਿਉਂ ਹੈ, ਕਿਉਂਕਿ ਹਲਕਾ ਜਿਹਾ ਜਦੋਂ ਟੈਪ ਸਾਡਾ ਮੋਟਰ ਦਾ ਚੱਲਦਾ ਹੈ ਨਾ, ਉਸ ਤੋਂ ਬਾਅਦ ਲੀਕਰ ਹੋਣਾ ਸ਼ੁਰੂ ਹੋ ਜਾਂਦਾ ਹੈ, ਇਹ ਚੀਜ਼ ਖਰਾਬ ਹੋਈ ਹੈ। ਬਾਕੀ ਦੇਖੋ ਕਿਚਨ ਤੁਹਾਨੂੰ ਨੀਟ ਐਂਡ ਕਲੀਨ ਹੀ ਨਜ਼ਰ ਆਉਂਦੀ ਹੋਏਗੀ। ਇਹ ਸਵੀਟ ਸਵੀਟ ਦੀਆਂ ਕੜਛੀਆਂ ਜਿਹੜੀਆਂ ਮੇਰੇ ਸਬਜ਼ੀ ਵਿਜ਼ਰ ਦੇ ਵਿੱਚ ਕੰਮ ਆਉਂਦੀਆਂ। ਤੇ ਇਹ ਦੇਖੋ ਰੈਕ ਸਟੋਰਸ ਜਿਹੜਾ ਤੁਸੀਂ ਦੇਖ ਰਹੇ ਹੋਵੋਗੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਸੇਮ ਉਹੀ ਚੀਜ਼ ਦਿਖਾਈ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਪਿੱਛੇ ਆਪਣਾ ਬੈਕ ਜਿਹੜਾ ਵੀ ਹੈ ਸਟੋਰਸ ਦਿਖਾਇਆ ਮਸਾਲਿਆਂ ਦਾ। ਕਿਚਨ ਸਾਰੀ A to Z ਬਿਲਕੁਲ ਜੀ ਕਲਾਸ ਹੈ। ਸਿਰਫ ਇੱਕ ਹੀ ਪ੍ਰੋਬਲਮ ਹੈ ਜਿਹੜਾ ਲੀਕਰ ਦਾ ਰਹਿੰਦਾ ਹੈ। ਬਾਕੀ ਇਹ ਜਿਹੜਾ ਆਪਣਾ ਥੋੜਾ ਦੇਖ ਰਹੇ ਹੋਵੋਗੇ ਪਾਣੀ ਦਾ ਸੀਲਨ ਸਿਸਟਮ, ਇਹ ਥੋੜਾ ਰਹਿ ਜਾਂਦਾ ਹੈ। ਬਾਕੀ ਮੈਂ ਚਾय ਪੀਤੀ ਸੀ, ਇਸ ਲਈ ਚਾय ਪੱਤੀ ਤੁਸੀਂ ਦੇਖ ਰਹੇ ਹੋਵੋਗੇ ਪਈ ਹੋਈ ਹੈ। ਤੇ ਕੋਈ ਨਾ, ਕਿਚਨ ਦੇ ਵਿੱਚ ਤੁਹਾਨੂੰ ਪਤਾ ਹੈ ਕੰਮ ਕੁਮ ਕਰਦੇ ਰਹੋ ਤਾਂ ਬਿਜ਼ੀ ਇਨਸਾਨ ਰਹਿੰਦਾ ਹੀ ਹੈ। ਤੇ ਇੱਕ ਬਹੁਤ ਸਵੀਟ ਜਿਹੀ ਚੀਜ਼ ਤੁਹਾਨੂੰ ਦਿਖਾਵਾਂਗੀ, ਮਕੇਨਸ।
ਸੋ ਇਹ ਦੇਖੋ ਮਕੇਨਸ, ਤੁਸੀਂ ਦੇਖੀ ਹੋਏਗੀ ਅੱਜ ਕੱਲ੍ਹ ਜਿੱਦਾਂ ਮਕੇਨਸ ਸਾਡੀ ਅਸੀਂ ਵਿਜ਼ਿਟ ਕਰਦੇ ਹਾਂ ਬਾਹਰ, ਤੇ ਦੇਖੋ 40 ਦਾ, 50 ਦਾ, 60 ਦਾ ਕੱਪ ਦੇ ਦਿੰਦੇ ਨੇ ਤੇ ਲੁੱਟ ਮਸਾਲੇ ਪਾਏ ਪਹਿਲੇ ਵਰਗੇ ਤੁਹਾਨੂੰ ਮੈਂ ਦੱਸੇ। ਤੇ ਇਹ ਦੇਖੋ ਕਿੰਨੇ ਸਵੀਟ ਜਿਹੇ ਮਕੇਨ ਹੈ, ਤੁਸੀਂ ਚੈੱਕ ਕਰ ਰਹੇ ਹੋਵੋਗੇ ਕਿੰਨੇ ਸਵੀਟ ਜਿਹੇ ਮਕੇਨ ਹੈ। ਤੇ ਇਹ ਮਕੇਨ ਮਤਲਬ ਬੜੇ ਆਸਾਨੀ ਨਾਲ ਰਾਮਬਾਗ ਤੋਂ ਵਿਜ਼ਿਟ ਕਰ ਲੈਂਦੇ, ਸਬਜ਼ੀਆਂ ਵਾਲੇ ਕੋਲ ਵਿਜ਼ਿਟ ਕਰ ਲੈਂਦੇ ਆ। ਤੇ ਇਹਨਾਂ ਨੂੰ ਤੁਸੀਂ ਚਾਹੋ ਮੈਕਰੋਨੀ ਵਿੱਚ ਪਾ ਸਕਦੇ ਹੋ, ਇਹਨਾਂ ਚਾਹੋ ਸਟੀਮ ਵੀ ਕਰ ਸਕਦੇ ਹੋ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਆਪਣੀ ਮਰਜ਼ੀ ਨਾਲ ਇਹਨੂੰ ਵਰਤ ਸਕਦੇ ਹੋ। ਸੋ ਸਟੀਮ ਦਾ ਅਸੀਂ ਮੱਕੀ ਦਾ ਜਿਹੜਾ ਪੈਕੇਟ ਹੈ, ਇਹਦਾ ਸਿਰਫ ਅਸੀਂ ਇੱਕ ਹੀ ਪੈਕੇਟ ਪਾਵਾਂਗੇ, ਬਾਕੀ ਦੋ ਪੈਕੇਟ ਅਸੀਂ ਰੱਖੇ ਹੋਏ ਆ ਮੈਕਰੋਨੀ ਲਈ, ਕਿਉਂਕਿ ਮੈਕਰੋਨੀ ਬਹੁਤ ਜਲਦੀ ਅਸੀਂ ਬਣਾਵਾਂਗੇ ਔਰ ਮੈਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੀ। ਸੋ ਫੋਮੇ ਵਿਦਿਆ, ਆ ਦੇਖੋ ਜੀ, ਤੁਹਾਨੂੰ ਪਤਾ ਹੈ ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਹੈ, ਬਟ ਇੱਕ ਵਿਦਿਆ ਹੈ ਜਿਹੜੀ ਕਦੀ ਟੇਬਲ ਤੇ ਚੜ੍ਹ ਕੇ ਬੈਠ ਜਾਂਦੀ ਹੈ, ਹੈ ਨਾ ਵਿਦਿਆ? ਹੈ ਨਾ? ਹੈਲੋ ਕਰ ਦੋ, ਹੈਲੋ। ਕਦੀ ਟੇਬਲ ਤੇ ਚੜ੍ਹ ਕੇ ਬੈਠ ਜਾਂਦੀ ਹੈ ਤੇ ਕਦੀ ਇਹ ਡਾਈਨਿੰਗ ਟੇਬਲ ਤੇ ਚੜ੍ਹ ਕੇ ਬੈਠ ਜਾਂਦੀ ਹੈ। ਦੇਖੋ, ਫੇਵਰੇਟ ਕੇਕ ਹੈ, ਖਾ ਤੇ ਲਿੱਤਾ ਇਹਨੇ, ਪਰ ਕੁਝ ਕੇਕ ਰਹਿ ਗਿਆ, ਉਹਨੇ ਨਹੀਂ ਖਾਧਾ। ਔਰ ਇੱਕ ਇਹ ਤੁਸੀਂ 100 ਰੁਪੀਸ ਦੇਖ ਰਹੇ ਹੋਵੋਗੇ, ਇਹ 100 ਰੁਪੀਸ ਮੇਰੀ ਇੱਕ ਮੈਡ ਆਂਦੇ ਨੇ ਤੇ ਉਹਨਾਂ ਦੀ ਜਿਸ ਤਰ੍ਹਾਂ ਅਸੀਂ ਮਹੀਨੇ ਬਾਅਦ ਕੁਝ ਕਿਸੇ ਨੂੰ ਦੇਈਦੀ ਹੈ, ਵਰੇ ਵਰੇ ਦਾ ਕੁਝ ਵੀ ਦੇਈਦਾ ਹੈ ਜਾਂ ਮਤਲਬ ਕੰਮ ਦੇ ਪ੍ਰਤੀ ਦੇਈਦਾ, ਇਹ ਉਹਦੇ ਲਈ ਪਹਿਲਾਂ ਦਾ ਐਡਵਾਂਸ ਰੱਖਿਆ ਹੋਇਆ ਤਾਂ ਕਿ ਉਹ ਆਏਗੀ ਤੇ ਜਿਹੜੀ ਹੈ ਉਸ ਨੂੰ ਅਸੀਂ ਦੇ ਸਕੀਏ। ਸੋ ਫ੍ਰੀਜ਼ਰ ਦੇ ਵਿੱਚ ਅਸੀਂ ਲਗਾ ਦੇਵਾਂਗੇ ਕੇਕ, ਕਿਉਂਕਿ ਕੇਕ ਕਾਫੀ ਚਿਲਡ ਰਹੇਗਾ। ਬਾਕੀ ਮੈਂ ਆਪਣਾ ਫ੍ਰੀਜ਼ਰ ਤੁਹਾਨੂੰ ਨੀਚੇ ਵਾਲਾ ਵੀ ਦਿਖਾਵਾਂਗੀ ਜ਼ਰੂਰ। ਇਹ ਦੇਖੋ, ਨੀਚੇ ਦਾ ਫ੍ਰੀਜ਼ਰ ਵੀ ਇਦਾਂ ਹੀ ਸੇਮ ਹੈ ਬਣਿਆ ਹੋਇਆ, ਕੁਆਲਿਟੀ ਜਿੱਦਾਂ ਸੌਸ ਵਗੈਰਾ ਲੋਕ ਰੱਖਦੇ ਨੇ। ਸੋ ਬਾਕੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਬਾਕੀ ਬੇਟੀ ਮੇਰੀ ਨੇ ਮੋਮੋਸ ਰੱਖ ਦਿੱਤੇ ਨੇ ਸਟੀਮਰਸ ਦੇ ਵਿੱਚ ਆਇਲ ਵਗੈਰਾ ਲਗਾ ਕੇ, ਸੇਮ ਪੁਆਇੰਟ ਜਿਹੜਾ ਮੈਂ ਤੁਹਾਨੂੰ ਦੱਸਿਆ। ਤੇ ਦੇਖੋ ਕਿੰਨੀ ਸਵੀਟ ਸੀ ਮਕੇਨ ਲੱਗ ਰਹੀ ਹੈ, ਦੇਖੋ ਕਿੰਨੀ ਸਵੀਟਸ ਲੱਗ ਰਹੀ ਹੈ। ਮੈਨੂੰ ਤਾਂ ਹੁਣ ਹੱਥ ਲਗਾਉਣ ਦਾ ਡਰ ਲੱਗ ਰਿਹਾ ਹੈ। ਸੋ ਇੱਕ ਚੀਜ਼ ਹੋਰ ਵੀ ਹੈ, ਇਹਨੂੰ ਉਠਾਵਾਂਗੇ ਤੇ ਇਹ ਦੇਖੋ ਮੋਮੋਸ।
ਇੱਕ ਹੋਰ ਹੈਗਾ ਇਹਦਾ ਬਰਨਰ, ਪਰ ਅਸੀਂ ਉਹ ਨਹੀਂ ਲਗਾਵਾਂਗੇ।
ਤੇ ਮੋਮੋਸ ਨੂੰ ਅਸੀਂ ਨਾਰਮਲ ਸਟੀਮ 'ਚ ਰੱਖਾਂਗੇ, ਕਿਉਂਕਿ ਮੋਮੋਸ ਨੂੰ ਜ਼ਿਆਦਾਤਰ ਕਰਾਂਗੇ ਤੇ ਫਿਰ ਟੁੱਟਣ ਦਾ ਡਰ ਰਹਿੰਦਾ ਹੈ। ਤੇ ਇੱਕ ਬਾਲ ਇਸ ਤਰ੍ਹਾਂ ਦਾ ਹੋਰ ਮਿਲ ਜਾਂਦਾ ਮੈਕਸਿਮਮ। ਇਹ ਮੈਨੂੰ ਸੈੱਟ ਵਾਈਜ਼ I think ਕਿ 350 ਜਾਂ 375, 400 ਦੇ ਵਿੱਚ ਵਿੱਚ ਮਿਲ ਚੁੱਕਿਆ ਸੀ ਬੜੇ ਆਰਾਮ ਨਾਲ। ਤੇ ਬਹੁਤ ਸੋਹਣਾ ਵੀ ਸੈਟਸ ਹੈ। ਬਾਕੀ ਬਹੁਤ ਜਲਦੀ ਮੇਰਾ ਕਿਚਨ ਏ ਕਲਾਸ ਬਣ ਜਾਏਗਾ ਟਾਈਮ ਤੋਂ ਪਹਿਲਾਂ। ਦੇਖੋ ਜਿਸ ਤਰ੍ਹਾਂ ਅਸੀਂ ਘਰ ਦੇ ਵਿੱਚ ਲੱਗੀ ਹੋਈ ਹਰ ਇੱਕ ਚੀਜ਼ ਦੇਖਦੇ ਹੋ, ਬੈੱਡ ਨਾਲ ਬੈੱਡ, ਸੋਫੇ ਨਾਲ ਸੋਫੇ, ਹਰ ਇੱਕ ਚੀਜ਼ ਲੱਗੀ ਹੋਈ ਹੈ। ਔਰ ਇੱਕ ਦਿਨ ਮੇਰਾ ਕਿਚਨ ਵੀ ਸਟੋਰਸ ਜਲਦੀ ਹੋ ਜਾਏਗਾ। ਕੰਬਲ, ਬਾਲ, ਬਲੈਂਕਟ, ਬਲੈਂਕਟ ਮੈਂ ਇਸ ਲਈ ਕੱਢਿਆ, ਬਹੁਤ ਜ਼ਿਆਦਾ ਰਾਤੀ ਠੰਡ ਹੋ ਜਾਂਦੀ ਹੈ, ਕਿਉਂਕਿ ਠੰਡ ਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੇਨ ਜਿਹੜਾ ਹੈ ਉਹ ਹੈਗਾ ਆਪਣਾ ਟਨ ਟਨ ਜਿਹੜੀ ਹੈ ਕਿ ਏਸੀ।
ਕਿਉਂਕਿ ਮੇਰੇ ਤੋਂ ਨਹੀਂ ਝੱਲਿਆ ਜਾਂਦਾ ਇੰਨਾ ਠੰਡਾ ਠੰਡਾ ਏਸੀ ਦਾ ਸਿਸਟਮ, ਤੇ ਇਸ ਲਈ ਮੈਂ ਬਲੈਂਕਟ ਆਪਣੇ ਲਈ ਸਪੈਸ਼ਲ ਕੱਢਿਆ। ਸੋ ਇਹ ਬੈੱਡ ਕਲੀਨ ਹਾਊਸ ਤੁਸੀਂ ਦੇਖ ਰਹੇ ਹੋਵੋਗੇ। ਰਾਤ ਟਾਈਮ ਅਸੀਂ ਇੱਥੇ ਹੀ ਹੁੰਦੇ ਹਾਂ ਬੱਚਿਆਂ ਦੇ ਨਾਲ ਤੇ ਬਹੁਤ ਵਧੀਆ ਲੱਗਦਾ ਹੈ। ਫੈਮਿਲੀ ਨਾਲ ਜਿੰਨਾ ਟਾਈਮ ਸਪੈਂਡ ਕੀਤਾ ਜਾਵੇ, ਓਨਾ ਹੀ ਵਧੀਆ ਲੱਗਦਾ ਹੈ। ਸੋ ਫੋਰਮੈਨ ਜਲਦੀ ਤੁਹਾਨੂੰ ਮੋਮੋਸ ਵਗੈਰਾ ਦਿਖਾਏਗੀ ਤੇ ਫਿਰ ਅਸੀਂ ਗੱਲਬਾਤ ਕਰਾਂਗੇ। ਸੋ ਬਾਕੀ ਮੇਰਾ ਤੁਹਾਨੂੰ ਵੀਡੀਓ, ਅੱਜ ਦਾ ਜਿਹੜਾ ਵਲੌਗ ਹਾਊਸ ਹੈ, ਉਹ ਕਿਸ ਤਰ੍ਹਾਂ ਦਾ ਲੱਗਾ, ਉਹਦੇ ਬਾਰੇ ਮੈਨੂੰ ਮੈਸੇਜ ਜ਼ਰੂਰ ਦੇਣਾ। ਸੋ ਟੇਕ ਕੇਅਰ, ਧੰਨਵਾਦ, thank you so much. ਦੇਖੋ ਵਿਦਿਆ, ਵਿਦਿਆ, ਨੋ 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 ਨੋ, ਗਿਰ ਜਾਓਗੇ, ਗਿਰ ਜਾਓਗੇ। ਹੈਲੋ ਹੈਲੋ ਕਰ ਦੋ। ਓਕੇ ਜੀ, ਟੇਕ ਕੇਅਰ।